ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੇਵਾ ਸੁਸਾਇਟੀ ਘੋਗਰਾ ਵੱਲੋਂ 11 ਮੈਂਬਰੀ ਕਮੇਟੀ ਹੜ੍ਹ ਪ੍ਰਭਾਵਿਤ ਏਰੀਏ ਦਾ ਦੌਰਾ ਕਰਨ ਗਈ ਸੀ, ਜਿਹੜੀ ਕਿ ਰਮਦਾਸ ਤੋਂ ਲੈ ਕੇ ਘੋਨੇਵਾਲ ਪਿੰਡ ਪਹੁੰਚੀ। ਉੱਥੇ ਜਦੋਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਜੀ, ਰਾਸ਼ਨ ਦੀਆਂ ਜਾਂ ਹੋਰ ਸਮਾਨ ਦੀਆਂ, ਉਹ ਦੇਖ ਕੇ ਬਹੁਤ ਮਨ ਦੁਖੀ ਹੋਇਆ ਸੀ। ਉਸ ਜਗ੍ਹਾ ਤੇ ਬਹੁਤ ਲੁੱਟ ਖਸੁੱਟ ਚੱਲਦੀ ਹੈ ਜੀ। ਸਾਡਾ ਸੰਗਤ ਦਾ ਸਾਰਿਆਂ ਦਾ ਇਹ ਫੈਸਲਾ ਹੈ ਕਿ ਕਮੇਟੀ ਸਾਰੀ ਰਲ ਮਿਲ ਕੇ ਇਹਨਾਂ ਪਿੰਡਾਂ ਦੇ ਵਿੱਚ, ਜਿਨ੍ਹਾਂ ਪਿੰਡਾਂ ਦੇ ਵਿੱਚ ਰਾਵੀ ਦਰਿਆ ਨੇ ਰੇਤਾ ਸੁੱਟੀ ਹੈ, ਉਸ ਰੇਤਾ ਨੂੰ ਸਾਫ਼ ਕਰਨ ਵਾਸਤੇ, ਜਿਹੜੀ ਕਿ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਨੇ, ਉਹਨਾਂ ਨੂੰ ਸਾਫ਼ ਕਰਕੇ ਉਸ ਜਗ੍ਹਾ ਤੇ ਉਹ ਦੁਬਾਰਾ ਕਣਕ ਬੀਜਣ ਯੋਗ ਹੋ ਜਾਏ। ਉਸ ਤੇ ਜਿਹੜਾ ਕੋਈ ਡੀਜ਼ਲ ਜਾਂ ਟਰੈਕਟਰਾਂ ਦੀ ਲੋੜ ਹੈ, ਉਹ ਸਾਡੀ ਕਮੇਟੀ ਜਾਵੇ ਅਤੇ ਉਹਨਾਂ ਦਾ ਥਾਂ ਪੱਧਰਾ ਕਰਕੇ ਆਵੇ। ਜਿਸ ਤਰ੍ਹਾਂ ਮੰਨ ਲਓ 1-1.5 ਕਿੱਲੇ ਵਾਲਾ ਆ, ਉਸ ਜ਼ਿਮੀਂਦਾਰ ਦੇ ਕੋਲ ਕੋਈ ਵੀ ਸਾਧਨ ਨਹੀਂ ਹੈਗਾ, ਉਸ ਦੀ ਜ਼ਮੀਨ ਜਿਹੜੀ ਉਹ ਉਸੇ ਤਰ੍ਹਾਂ ਪਈ ਰਹੇਗੀ, ਨਾ ਉਹ ਉਸ ਨੂੰ ਪੱਧਰੀ ਕਰਨ ਵਾਸਤੇ ਉਹਦੇ ਕੋਲ ਕੋਈ ਖਰਚਾ ਆਇਆ ਵੀ ਉਹ ਜ਼ਮੀਨ ਪੱਧਰੀ ਕਰਕੇ ਆਪਣੀ ਫਸਲ ਬੀਜ ਸਕੇ। ਸਾਡਾ ਇਨਸਾਨੀਅਤ ਤੌਰ ਤੇ ਫਰਜ਼ ਬਣਦਾ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਜਾ ਕੇ ਉਹਨਾਂ ਦਾ ਜੋ ਜਗ੍ਹਾ ਖਰਾਬ ਹੋਈ ਹੈ, ਜ਼ਮੀਨਾਂ 'ਚ ਰੇਤਾ ਪਈ ਹੈ, ਉਹਨੂੰ ਸਾਫ਼ ਕਰੀਏ। ਆਹ ਤੁਹਾਡੇ ਸਾਹਮਣੇ ਵੇਖੋ, ਬੀਬੀਆਂ ਬਾਪੂ ਸਾਰੇ ਰਲ ਮਿਲ ਕੇ ਬੋਰੇ ਭਰ ਕੇ ਉਸ ਰਾਵੀ ਦਰਿਆ ਦੇ ਬੰਨ੍ਹ ਉੱਤੇ ਖੜ੍ਹ ਰਹੇ ਨੇ, ਜਿਹੜਾ ਕਿ ਉਹ ਬੰਨ੍ਹ ਬੱਝੇ ਤੇ ਫਿਰ ਪਾਣੀ ਪਿੰਡ ਦੇ ਵਿੱਚ ਆਉਣਾ ਬੰਦ ਹੋ ਜੇ। ਇਸ ਪਿੰਡ ਦੇ ਵਿੱਚ ਘਰਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਹੈ। ਕਈ ਤੁਸੀਂ ਵੇਖੀਆਂ ਹੋਣਗੀਆਂ ਤਸਵੀਰ ਦੇ ਵਿੱਚ, ਕੋਠੀਆਂ ਵੀ ਡਿੱਗ ਗਈਆਂ ਨੇ। ਇਸ ਟਾਈਮ ਆਹ ਦੁਕਾਨਾਂ ਵੇਖੋ, ਪਾਣੀ ਦੇ ਵਿੱਚ ਡੁੱਬੀਆਂ ਨੇ। ਮੰਨ ਲਓ ਇਹ ਘਰ ਪਰਿਵਾਰ ਜਿਹੜਾ ਕਿਸੇ ਪਾਸੇ ਨਹੀਂ ਜਾ ਸਕਦਾ ਜਿੰਨਾ ਚਿਰ ਪਾਣੀ ਬੰਦ ਨਹੀਂ ਹੁੰਦਾ ਪਿੱਛੋਂ ਜੀ। ਤੇ ਹਰ ਇੱਕ ਦਾ ਘਰ ਦਾ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਹੋ ਰਿਹਾ ਜੀ। ਬਾਕੀ ਆਹ ਸੜਕ ਦੇ ਉੱਤੇ ਪਾਣੀ ਘੁੰਮਦਾ ਤੁਸੀਂ ਦੇਖੋ ਕਿੱਦਾਂ ਚੱਲਣ ਡਿਆ ਜੀ। ਤੇ ਇਹ ਤੁਸੀਂ ਬੰਨ੍ਹ ਬੱਝਿਆ ਤੇ ਫਿਰ ਹੀ ਖੇਤਾਂ 'ਚੋਂ ਪਾਣੀ ਸੁੱਕਣਾ ਹੈ। ਇੱਥੇ ਗੰਨਾ, ਕਣਕ, ਝੋਨਾ ਵਗੈਰਾ ਜੋ ਵੀ ਹੈਗਾ, ਸਾਰੀ ਫਸਲ, ਪੱਠੇ ਪਸ਼ੂਆਂ ਦੇ ਜਿਹੜੇ ਉਹ ਵੀ ਖਰਾਬ ਹੋ ਗਏ ਨੇ ਜੀ। ਤੇ ਇਸ ਕਰਕੇ ਸਾਰਿਆਂ ਨੂੰ ਰਲ ਮਿਲ ਕੇ ਜਾ ਕੇ ਤੇ ਇਸ ਬੰਨ੍ਹ ਦੀ ਸੇਵਾ ਵੀ ਪਹਿਲਾਂ ਕੀਤੀ ਜਾਵੇ। ਉਸ ਤੋਂ ਬਾਅਦ 'ਚ ਜਦੋਂ ਇਹ ਪਾਣੀ ਸੁੱਕ ਜੇ, ਅਗਲੀ ਫਸਲ ਜਿਵੇਂ ਕਿ ਕਣਕ ਬੀਜਣੀ ਹੈ, ਉਸ ਵਾਸਤੇ ਕਣਕ ਦਾ ਬੀਜ, ਖਾਦਾਂ ਜਾਂ ਦਵਾਈ ਜਾਂ ਉਹ ਖੇਤ ਪੱਧਰੇ ਕਰਨ ਵਾਸਤੇ ਡੀਜ਼ਲ ਜਾਂ ਟਰੈਕਟਰ ਲੈ ਕੇ ਜਾਣਾ, ਇਹ ਸਾਡੀ ਸੋਸਾਇਟੀ ਦਾ ਫੈਸਲਾ ਹੈ। ਜੋ ਵੀ ਸਰਦਾ ਬਣਦਾ ਹੋਵੇ, ਜਿਸ ਜੋਗੇ ਆਪਾਂ ਹੋਈਏ, ਓਨਾ ਕੁ ਕੰਮ ਕਰ ਸਕੀਏ। ਇਸ ਪਿੰਡ ਦੇ ਕਿਸਾਨਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 7-8 ਜਗ੍ਹਾ ਤੋਂ ਧੁੱਸੀ ਬੰਨ੍ਹ ਟੁੱਟਿਆ ਜੀ ਅਤੇ ਸਾਰੇ ਜਗ੍ਹਾ 'ਤੇ ਹੀ ਡੁੰਮ ਪੈ ਗਏ, ਮਤਲਬ ਰੇਤਾ ਬਹੁਤ ਜ਼ਿਆਦਾ ਪੈ ਗਿਆ ਜੀ। 4-4, 5-5 ਫੁੱਟ ਰੇਤਾ ਆ, ਰੇਤਾ ਜਿਹੜੀ ਪੈ ਗਈ ਜੀ, ਉਸ ਨੂੰ ਕਿਸੇ ਪਾਸੇ ਕਰਕੇ ਫਿਰ ਹੀ ਉੱਥੇ ਕਣਕ ਬੀਜੀ ਜਾਣੀ ਜੀ। ਹੋਰ ਵੀ ਜਿਹੜੀਆਂ ਸੰਸਥਾਵਾਂ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਮਿਲ ਕੇ ਇਹਨਾਂ ਕਿਸਾਨਾਂ ਦਾ ਜੋ ਵੀ ਨੁਕਸਾਨ ਹੋਇਆ, ਉਹ ਤਾਂ ਨਹੀਂ ਪੂਰਾ ਕਰ ਸਕਦੇ, ਪਰ ਆਪਾਂ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਕੇ ਅਗਲੀ ਫਸਲ ਬੀਜ ਸਕਦੇ ਹਾਂ। ਨਾਲ ਇਹ ਵੀ ਸਾਡੇ ਸਹਾਇਤਾ ਕਰਨ, ਆਪਣੇ ਟਰੈਕਟਰ ਲਾਉਣ, ਅਸੀਂ ਡੀਜ਼ਲ ਇੱਥੋਂ ਲੈ ਕੇ ਜਾਈਏ, ਡੀਜ਼ਲ ਬਾਲੀਏ, ਪੈਲੀਆਂ ਪੱਧਰੀਆਂ ਕਰੀਏ ਅਤੇ ਇਹਨਾਂ ਦਾ ਗੁਜ਼ਾਰਾ ਹੋ ਸਕੇ। ਹੁਣ ਇਸ ਟਾਈਮ ਦੇਖੋ, ਅੱਜ ਘੋਨੇਵਾਲ ਦੇ ਲਾਗੇ ਚੱਲ ਗਏ ਜੀ, ਦੇਖੋ ਪਾਣੀ ਕਿੰਨਾ ਜ਼ਿਆਦਾ ਇੱਥੇ ਚੱਲ ਰਿਹਾ ਜੀ। ਘੋਨੇਵਾਲ ਤੋਂ 2-3 ਕਿਲੋਮੀਟਰ ਜਿੱਧਰ ਨੂੰ ਮਰਜ਼ੀ ਚੱਲ ਜਾਓ ਜੀ, ਉਸ ਜਗ੍ਹਾ 'ਤੇ ਪਾਣੀ ਪਾਣੀ ਘੁੰਮ ਰਿਹਾ ਜੀ। ਜਿਹੜਾ ਧੁੱਸੀ ਬੰਨ੍ਹ ਟੁੱਟਣ ਦਾ ਕਰਕੇ ਸਾਰੇ ਪਾਸੇ ਪਾਣੀ ਪਾਣੀ ਹੈ। ਆਹ ਇਸ ਟਾਈਮ ਦੁਕਾਨਾਂ ਦੇ ਸਾਹਮਣੇ ਵੀ ਦੇਖੋ ਕਿੱਦਾਂ ਬੁਰਾ ਹਾਲ ਹੈ ਜੀ, ਚਾਰ ਚੁਫੇਰੇ ਪਾਣੀ ਘੁੰਮਣ ਡਿਆ ਆ। ਇਹ ਇੱਥੇ ਘਰ ਵੀ ਹੈ ਕਿਸਾਨ ਦਾ, ਦੁਕਾਨਾਂ ਵੀ ਨੇ, ਪਰ ਇਹਨਾਂ ਦਾ ਉੱਥੋਂ ਲੰਘਣਾ ਆਉਣਾ ਜਾਣਾ ਬਹੁਤ ਮੁਸ਼ਕਲ ਹੈ ਜੀ। ਅਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੀ, ਸਾਡੀ ਸੁਸਾਇਟੀ ਵੀ ਨਾਲ ਤੁਹਾਡੇ ਹਰ ਕਦਮ ਤੁਰੇਗੀ ਜੀ। ਤੁਸੀਂ ਵੀ ਸਾਡਾ ਸਾਥ ਦਿਓ, ਰਲ ਮਿਲ ਕੇ ਸਾਰੇ ਜਣੇ ਆਪਾਂ ਇਸ ਜਗ੍ਹਾ ਦਾ, ਇਹਨਾਂ ਲੋਕਾਂ ਦਾ ਜਿਸ ਤਰ੍ਹਾਂ ਵੀ ਹੋ ਸਕੇ ਆਪਾਂ ਇਹਨਾਂ ਦਾ ਭਰਵਾਈ ਕਰ ਸਕੀਏ। ਪਰ ਅਸੀਂ ਪੂਰਾ ਸਾਰਾ ਤਾਂ ਨਹੀਂ ਕਰ ਸਕਦੇ, ਜਿੰਨੇ ਜੋਗੇ ਵੀ ਹੈਗੇ ਹਾਂ, ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ, ਕਿਉਂਕਿ ਅਗਲਾ ਟਾਈਮ ਜਿਹੜਾ ਆ ਉਹ ਇਹਨਾਂ ਦਾ ਸੁਖੀ ਬਤੀਤ ਹੋ ਸਕੇ, ਆਪਣਾ ਘਰ ਪਰਿਵਾਰ ਪਾਲ ਸਕਣ। ਇਹ ਨਹੀਂ ਕਿ ਆਪਾਂ 2-4 ਦਿਨ ਸੇਵਾ ਕਰਕੇ ਆਈਏ, ਰਾਸ਼ਨ ਦੇ ਕੇ ਅਤੇ ਉੱਥੋਂ ਮੁੜ ਆਈਏ, ਬਾਅਦ 'ਚ ਆਪਾਂ ਉਹਨਾਂ ਦੀ ਸਾਰ ਨਾ ਲਈਏ। ਇਹਨਾਂ ਲੋਕਾਂ ਨੂੰ ਘੱਟੋ ਘੱਟ 3-4 ਸਾਲ ਤੱਕ ਇਹ ਪੈਰਾਂ 'ਤੇ ਨਹੀਂ ਆਉਣੇ ਜੀ।